ਜਿਹੜੇ ਚੁੰਨੀ ਚੜਾਉਣੀ ਉਹ ਪਿੱਛੇ ਆ, ਬਾਕੀ ਸਾਰੇ ਪਹੁੰਚ ਗਏ ਆ। ਹਾਂ।
ਮਾਮੀ ਕੰਜਰੀ ਗੋਟੇ ਚੁੱਕਦੀ, ਚੁੱਕ ਚੁੱਕ ਲਾ ਲਈ ਤੇਰੀ ਰੇ ਆਰੇ ਆਰੇ ਰੇ ਆਰੇ ਐ।
ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Mahal Vlogs ਸਵਾਗਤ ਹੈ। ਤੇ ਸ਼ੁਰੂਆਤ ਹੋ ਗਈ ਹੈ ਅਗਲੇ ਦਿਨ ਦੀ ਵਿਆਹ ਦੇ ਘਰੇ, ਤੇ ਅਸੀਂ ਪੀ ਰਹੇ ਹਾਂ ਚਾਹ ਤੇ ਪ੍ਰੈਸ ਵੀ ਕਰ ਰਹੇ ਹਾਂ ਆਪਾਂ ਕੱਪੜਿਆਂ ਨੂੰ। ਤੇ ਇੱਧਰ ਦੇਖ ਸਕਦੇ ਹੋ ਕੱਪੜੇ, ਤੇ ਇੱਧਰ ਪ੍ਰੈਸ ਲਾਈ ਹੋਈ ਆ। ਤੇ ਅਸੀਂ ਰਾਤ ਮਨਜੀਤ ਭੂਆ ਉਹਨਾਂ ਦੇ ਘਰੇ ਬਿਤਾਈ, ਤੇ ਹੁਣ ਆਪਾਂ ਤਿਆਰ ਹੋ ਕੇ ਜਾਣਾ ਆ, ਸੁਖਮਨੀ ਸਾਹਿਬ ਦਾ ਪਾਠ ਹੈ, ਤੇ ਵਿਆਹ ਵਾਲੇ ਘਰੇ ਜਾਵਾਂਗੇ ਚਾਹ ਪੀ ਕੇ ਤੇ ਕੱਪੜੇ ਪਾ ਕੇ। ਚਲੋ ਹੁਣ ਮੈਂ ਤਿਆਰ ਸੀ, ਸਾਰੇ ਜਾਣੇ ਤਿਆਰ ਹੋ ਗਏ ਆ, ਤੇ ਤਿਆਰ ਹੋ ਕੇ ਫਿਰ ਤੁਹਾਨੂੰ ਮਿਲਦੇ ਸਾਰਿਆਂ ਨੂੰ। ਲੋ ਜੀ, ਆਪਾਂ ਹੋ ਗਏ ਤਿਆਰ, ਤੇ ਬੀਬੀ ਉਧਰ ਭੂਆ ਵੀ ਆ ਗਏ। ਹੁਣ ਆਪਾਂ ਚੱਲੇ ਆ ਵਿਆਹ ਵਾਲੇ ਘਰੇ ਤਿਆਰ ਹੋ ਕੇ, ਤੇ ਸਾਰੇ ਪਹੁੰਚ ਗਏ, ਆਪਾਂ ਪਿੱਛੇ ਰਹਿ ਗਏ, ਲੇਟ ਹੋ ਗਏ। ਚਲੋ ਆ ਜਾਓ ਆ ਜਾਓ, ਹੌਲੀ ਹੌਲੀ ਬੀਬੀ ਜੀ ਨੂੰ ਲੈ ਕੇ ਚੱਲਦੇ ਆ। ਲੋ ਜੀ, ਆਪਾਂ ਪਹੁੰਚ ਗਏ। ਹੈਲੋ, ਹਾਂਜੀ ਠੀਕ ਹੈ। ਆ ਆ
ਕਿੱਦਾਂ ਮਾਸੀ ਜੀ ਆ ਗਏ? ਕੀਤ ਉੱਠ ਗਏ ਉੱਥੇ ਤਾਰੇ ਆ।
ਬਾਕੀ ਸਾਰੇ। ਹਾਂਜੀ ਭੂਆ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ। ਸਾਰੇ ਬਿਜ਼ੀ ਬਿਜ਼ੀ ਆ ਹਲੇ। ਬੀਬੀ ਬਾਹਰ ਹੀ ਖੜੇ ਆ।
ਸਤਿਨਾਮ ਵਾਹਿਗੁਰੂ, ਸਤਿ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲੋ ਜੀ, ਆਪਾਂ ਸਾਰੇ ਚੱਲੇ ਆ ਹੁਣ ਮੱਥਾ ਟੇਕਣ। ਇਹ ਇਹ ਹੈਗੇ ਆ ਬੀਬੀ ਜੀ ਦੇ ਭੈਣ ਦੇ ਸਹੁਰੇ ਤੋਂ ਪਿੰਡੋਂ ਮਿਲਣ ਆਏ ਆ। ਤੇ ਹੁਣ ਆਪਾਂ ਚੱਲਦੇ ਆ ਮੱਥਾ ਟੇਕਣ। ਚਲੋ ਮੱਥਾ ਟੇਕਦੇ ਆ। ਚਲੋ ਹੁਣ ਮੱਥਾ ਟੇਕਦੇ ਆ। ਸਤਿ ਸ੍ਰੀ ਅਕਾਲ।
ਮਿਥਿਆ ਮੋਹ ਮਮਤਾ ਮਾਇਆ।
ਸਤਿ ਸ੍ਰੀ ਅਕਾਲ।
ਬ੍ਰਹਮ ਗਿਆਨੀ ਕਾ ਸੋ ਭਲਾ, ਬ੍ਰਹਮ ਗਿਆਨੀ ਸਫਲ ਭਲਾ। ਬ੍ਰਹਮ ਗਿਆਨੀ ਸੰਗ ਸਗਲ ਉਧਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ।
ਲੋ ਜੀ, ਬੀਬੀ ਬੈਠੇ ਆ। ਹੁਣ ਆਪਾਂ ਚਾਹ ਪਕੌੜਾ ਛਕਣ ਲੱਗੇ ਆ, ਲਿਆਉਂਦੇ ਆ ਹੁਣ ਆ ਕੇ। ਪਹਿਲਾਂ ਬੀਬੀ ਨੂੰ ਦਿੰਦਾ। ਹਾਂਜੀ, ਸ਼ੁਰੂ ਹੋ। ਚਲੋ ਜੀ, ਚਲੋ, ਪਕੌੜੇ ਆ ਗਏ। ਬ੍ਰੈਡ ਪਕੌੜਾ। ਚਾਚੀ, ਹਾਂਜੀ, ਬ੍ਰੈਡ ਪਕੌੜਾ। ਇੱਧਰ ਵੀ ਦੀਦੀ ਪਿੱਛੇ। ਚਲੋ ਲੋ ਜੀ, ਸਾਰੇ ਬਹਿ ਗਏ ਆ। ਪਕੌੜਾ, ਚਾਹ ਪਕੌੜਾ ਛਕਿਆ ਜਾ ਰਿਹਾ ਆ। ਚਲੋ ਇੱਧਰ ਕੈਮਰਾ ਵਾਲੇ ਵੀ ਆ ਗਏ ਆ। ਲੋ ਜੀ, ਇੱਧਰ ਪ੍ਰਾਹੁਣੇ ਆ ਗਏ ਆ ਚੁੰਨੀ ਚੜਾਉਣ ਲਈ ਕੁੜੀ ਨੂੰ, ਤੇ ਇੱਧਰ ਕੁੜੀ ਵਾਲੇ ਆ, ਉੱਧਰ ਮੁੰਡੇ ਵਾਲੇ ਆ। ਹੁਣ ਮਿਲੋਗੇ ਸਾਰੇ ਜਾਣੇ। ਹਾਂਜੀ, ਅਸੀਂ ਫੇਰ ਹੁਣ ਆਪਾਂ ਚੱਲੇ ਆ ਤੇ ਸੁਖਮਨੀ ਸਾਹਿਬ ਦਾ ਪਾਠ ਤਾਂ ਹੋ ਗਿਆ ਤੇ ਹੁਣ ਰਾਗੀ ਲੱਗੂਗੇ। ਚਲੋ ਬਹਿੰਦੇ ਆ ਉੱਪਰ ਜਾ ਕੇ।
ਕੇ ਪੈਜ ਰਖੇ ਕਰਤਾਰੇ, ਦੁਸ਼ਟ ਦੂਤ।
ਲੋ ਜੀ, ਇਹ ਵੀ ਆ ਗਏ। ਇਹ ਡੀਜੇ ਆ, ਦੇਸੀ ਡੀਜੇ। ਹੈਲੋ, ਹਾਂਜੀ, ਹੁਣ ਆਪਾਂ ਮਨਜੀਤ ਭੂਆ ਦੇ ਘਰੇ ਚੱਲੇ ਆ ਕਿ ਜਿਹੜੇ ਚੁੰਨੀ ਚੜਾਉਣਾ ਆ ਉਹ ਉੱਧਰ ਹੀ ਉਹਨਾਂ ਨੇ ਬੈਠਣਾ ਹੈ ਤੇ ਉੱਧਰ ਹੀ ਚੜਾਉਣੀ ਆ। ਤੇ ਹੁਣ ਆਪਾਂ ਉੱਥੇ ਚੱਲੇ ਸਾਰੇ ਜਾਣੇ ਤੇ ਬਾਕੀ ਅੱਗੇ ਆ, ਮੈਂ ਪਿੱਛੇ ਆ। ਹੁਣ ਜਾਂਦੇ ਆ ਤੇ ਫਿਰ ਦੇਖਦੇ ਆ ਕਿੱਦਾਂ ਆ। ਲੋ ਜੀ, ਇੱਧਰ ਦੀਦੀ ਜਿਹੜੇ ਚੁੰਨੀ ਚੜਾਉਣੀ ਉਹ ਪਿੱਛੇ ਆ, ਬਾਕੀ ਸਾਰੇ ਪਹੁੰਚ ਗਏ ਆ। ਹਾਂ, ਚਲੋ ਹੁਣ ਅਸੀਂ ਜਾਂਦੇ ਆ ਦੀਦੀ ਨੂੰ ਲੈ ਕੇ। ਲੋ ਜੀ, ਇੱਧਰ ਆਪਣੇ ਖੜੇ ਆ, ਦੀਦੀ ਚੁੰਨੀ ਚੜਾਈ ਜਾ ਰਹੀ ਆ, ਅਸੀਂ ਦੇਖ ਰਹੇ ਆ ਕਿੱਦਾਂ ਹਨਾ। ਹਾਂ ਜੀ, ਇੱਧਰ ਮਨਜੀਤ ਭੂਆ।
ਹੁਣ ਤੂੰ ਵਹੁਟੀ ਬਣ ਗਈ ਹੈ। ਉੱਥੇ ਦੇ ਉੱਥੇ ਦਾ ਮਾਮੇ ਦੇ ਕੋਲ।
ਆ ਦੇਖੋ ਬਾਣੀ, ਇਹ ਮੇਰੀ ਭੂਆ ਦੀ ਕੁੜੀ ਦੀ ਕੁੜੀ ਆ। ਇੱਧਰ ਲੋ ਜੀ, ਹੁਣ ਆਪਾਂ ਉੱਧਰੋਂ ਆ ਗਏ ਆ ਤੇ ਹੁਣ ਰੋਟੀ ਲੱਗ ਗਈ ਆ ਤੇ ਰੋਟੀ ਖਾਵਾਂਗੇ। ਤੇ ਦੀਦੀ ਨੂੰ ਚੁੰਨੀ ਚੜਾਤੀ ਆ ਤੇ ਹੁਣ ਆਪਾਂ ਰੋਟੀ ਖਾਂਦੇ ਆ। ਲੋ ਜੀ, ਹੁਣ ਖਾਂਦੇ ਆਪਾਂ ਰੋਟੀ ਤੇ ਇੱਧਰ ਖਾ ਰਹੇ ਆ ਤੇ ਆਪਾਂ ਪਾ ਰਹੇ ਆ ਸਾਰੇ ਜਾਣੇ। ਲੋ ਜੀ, ਹੁਣ ਰੋਟੀ ਪਾ ਕੇ ਲੈ ਆਂਦੀ, ਬੀਬੀ ਕੋ ਬੈਠੇ ਆ, ਇੱਧਰ ਆਂਟੀ ਆ ਤੇ ਹੁਣ ਆਪਾਂ ਰੋਟੀ ਖਾਂਦੇ। ਬੀਬੀ ਜੀ ਨੇ ਪਹਿਲੀ ਖਾ ਲਈ, ਕਹਿੰਦੇ ਖਾਣੀ ਨਹੀਂ, ਖਾਣੀ ਨਹੀਂ। ਅੱਛਾ, ਖਾਣੀ ਨਹੀਂ ਕਹਿੰਦੇ ਹਲੇ। ਠੀਕ ਆ, ਆਪਾਂ ਖਾ ਲੈਂਦੇ ਆ, ਆਪਾਂ ਪਾ ਕੇ ਲੈ ਆਂਦੀ। ਹਾਂ, ਬਾਹਰ ਰਸ਼ ਸੀਗਾ, ਜਗ੍ਹਾ ਨਹੀਂ ਸੀਗੀ, ਮੈਂ ਕਿਹਾ ਬੀਬੀ ਕੋ ਆ ਕੇ ਬਹਿੰਦੇ ਆ। ਹਾਏ, ਸਾਨੂੰ ਮਿਲ ਗਏ। ਇਹ ਹੈਗੇ ਮੁੰਡੇ ਵੱਲੋਂ। ਸਬਸਕ੍ਰਾਈਬ ਕਰ ਲਿਆ ਸਾਡੇ ਚੈਨਲ ਨੂੰ। ਓਕੇ ਬਾਏ, ਆਪਾਂ ਵਿਆਹ 'ਚ ਮਿਲਦੇ ਆ ਤੇ ਪਰਸੋਂ ਨੂੰ ਵੀ ਮਿਲਣਾ ਹੈ ਆਪਾਂ। ਹਾਂਜੀ, ਆਪਾਂ ਬੈਠੇ ਆ ਕੋਠੇ ਤੇ because ਸਾਡਾ ਫੋਨ ਲੱਗਾ ਆ ਚਾਰਜਰ ਤੇ, ਤੇ ਇਹ ਵੀ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਬਲੌਗ ਨਹੀਂ ਬਣ ਸਕਦਾ, ਫੋਨ ਕਿਉਂਕਿ ਬੰਦ ਰਹਿਣਾ ਫਿਰ। ਤੇ ਇਹ ਵੀ ਬਹੁਤ ਮੁਸ਼ਕਿਲ ਆ ਸਾਡੇ ਲਈ, ਚਾਰਜਰ ਘਟੀ ਜਾਣਾ, ਦੁਬਾਰਾ ਲਾਉਣਾ ਪੈਂਦਾ ਫਿਰ ਫੋਨ, ਫਿਰ ਬਲੌਗ ਬਣਾਉਣਾ ਪੈਂਦਾ ਇਸੇ ਤਰ੍ਹਾਂ। ਤੇ ਇਹੀ ਮੈਂ ਚਾਰਜਰ ਆਈ ਸੀ ਤੇ ਫਿਰ ਉਹ ਉੱਪਰ ਆ ਗਏ। ਇਹ ਮੁੰਡੇ ਜਠਾਣੀ ਆ ਤੇ ਭੈਣ ਆ, ਤੇ ਉਹ ਆਏ ਹੋਏ ਸੀਗੇ ਉੱਪਰ ਤੇ ਫਿਰ ਉਹਨਾਂ ਨੂੰ ਮੈਂ ਦੱਸਿਆ ਮੈਂ ਬਲੌਗ ਬਣਾ ਰਹੀ ਸੀਗੀ ਇੱਦਾਂ ਆ, ਤਾਂ ਫਿਰ ਉਹਨਾਂ ਨੇ ਸਬਸਕ੍ਰਾਈਬ ਕੀਤਾ, ਕਹਿੰਦੇ ਆਪਾਂ ਵੀ ਜ਼ਰੂਰ ਦੇਖਿਆ ਕਰਾਂਗੇ ਤੁਹਾਡੇ ਬਲੌਗਸ। ਤੇ ਇਸੇ ਤਰ੍ਹਾਂ ਸਾਨੂੰ ਸਬਸਕ੍ਰਾਈਬ ਹੋਰ ਮਿਲੇ। ਤੇ ਚਲੋ ਹੁਣ ਵਿਆਹ ਹੁਣ ਥੱਲੇ ਰੋਟੀ ਪਾਣੀ ਦਾ ਹੀ ਚੱਲ ਰਿਹਾ ਆ ਤੇ ਸਾਰੇ ਬੈਠੇ ਆ ਇਕੱਠੇ ਹੋ ਕੇ, ਤੇ ਫਿਰ ਨਾਨਕੇ ਵਾਲਿਆਂ ਨੇ ਵੀ ਆਉਣਾ ਆ, ਫਿਰ jago ਕੱਢਣੀ ਆ ਤੇ ਸਾਰਾ ਤੁਹਾਨੂੰ ਦਿਖਾਵਾਂਗੇ ਕਿੱਦਾਂ ਕਿੱਦਾਂ ਚੱਲੂਗਾ। ਤੇ ਫਾਈਨਲੀ ਹੁਣ ਆਪਾਂ ਪਹਿਲਾਂ ਫੋਨ ਚਾਰਜਰ ਚੰਗੀ ਤਰ੍ਹਾਂ ਕਰ ਲਈਏ ਤਾਂ ਜੋ ਆਪਾਂ ਬਣਾ ਸਕੀਏ ਚੰਗੀ ਤਰ੍ਹਾਂ ਆਪਣੇ ਵਲੋਗਸ, ਤੇ ਤੁਹਾਨੂੰ ਵੀ ਦਿਖਾਉਂਦੇ ਰਹੀਏ ਕਿੱਦਾਂ ਦਾ ਰਹਿ ਰਿਹਾ ਆ, ਕਿਆ ਕਿਆ ਹੋ ਰਿਹਾ ਆ। ਹਾਂਜੀ, ਅਸੀਂ ਆਏ ਸੀ ਮਨਜੀਤ ਭੂਆ ਹੁਣਾਂ ਦੇ ਘਰੇ, ਬੀਬੀ ਵੀ ਨਾਲ ਹੀ ਸੀਗੇ, ਆਪਾਂ ਇੱਥੇ ਹੀ ਸੀਗੇ, ਸਾਰੇ ਉੱਧਰ ਗਏ ਵਾ। ਤੇ ਹੁਣ ਆਪਾਂ ਚੱਲੇ ਆ ਫਿਰ ਤੋਂ ਵਿਆਹ ਵਾਲੇ ਘਰੇ। ਆਉਂਦੇ ਆ ਕਦੇ ਜਾਂਦੇ ਆ, ਏਦਾਂ ਹੀ ਹੋਈ ਜਾਂਦਾ ਆ। ਬੀਬੀ
ਇੱਧਰੋਂ ਕਰਨੀ ਕਿ ਉੱਧਰੋਂ ਕਰਨੀ ਫੋਟੋ?
ਹੈਂ, ਫੋਟੋ ਵੀਡੀਓ ਬਣਦੀ ਆ।
ਅੱਛਾ, ਰਾਜੀ ਰਹਿ, ਖੁਸ਼ ਰਹਿ, ਚੰਗੀ ਤਰ੍ਹਾਂ।
ਆਹੋ, ਹੂੰ, ਆ ਕਦੇ ਇੱਧਰ ਆਉਂਦੇ ਕਦੇ ਉੱਧਰ ਜਾਂਦੇ ਆ, ਏਦਾਂ ਬਸ। ਹੁਣ ਨਾਨਕੇ ਵਾਲਿਆਂ ਨੇ ਆਉਣਾ ਆ ਤਾਂ ਚੱਲੇ ਹੁਣ ਦੇਖਣ। ਤੇ ਬਾਕੀ ਹੋ ਗਿਆ, ਬਾਕੀ ਫਿਰ ਤਿਆਰ ਹੋਣਾ jago ਲਈ, ਆਪਾਂ ਫੇਰ ਆਉਣਾ ਹੈ, ਠੀਕ ਆ। ਤੇ ਹੁਣ ਜਿੰਦਾ ਲਾ ਕੇ ਫਿਰ ਵੀ ਦੇਖੋ ਕਿੱਦਾਂ ਭੱਜਦੀ ਆ, ਹੁਣ ਸਲੋ ਹੋ ਗਈ, ਝੋਲਾ ਚੱਕਿਆ। ਹਾਂ, ਇੱਧਰ ਧੁੱਪ ਆ, ਇੱਧਰ ਟੈਂਟ ਲੱਗਾ ਹੋਇਆ ਆ,
ਨਾਲ ਪੱਧਰ ਆਇਆ ਨਾਲ ਦਿਨ ਵਾ।
ਤੇ ਇੱਧਰ ਆਪਾਂ ਆ ਬੀਬੀ ਦੇ ਨਾਲ।
ਮੈਂ ਤਾਂ ਰੋਟੀ ਪੱਕ ਜਵੇ।
ਆਹੋ, ਤੁਰ ਫਿਰ ਲਈਏ, ਇਸ ਟਾਈਮ ਸੈਰ ਹੀ ਕਰਦੇ ਹੁੰਦੇ ਓਦਾਂ ਵੀ ਘਰੇ। ਹਾਂ,
ਆ ਬਾਜੀ
ਅਸੀਂ ਭੁਲੇਖਾ ਦੇ ਤੇ ਇੱਧਰ ਦੀ ਆ ਗਏ ਆ।
ਬਿੰਦਰ ਆਵੇ ਨਾ ਨਹੀਂ ਆ ਮਜਿੰਦਰ। ਹਾਂ,
ਢੋਲ ਵਾਲੇ ਨਾਨਕੇ ਵਾਲੇ,
ਉਹ ਰੁਕ ਲਓ, ਆਪਾਂ ਉੱਥੋਂ ਆਵਾਂਗੇ ਪਿੱਛੋਂ।
ਹਮ, ਫਿਰ ਢੋਲ ਵਾਲਿਆਂ ਨੇ ਆਉਣਾ ਆ, ਫੇਰ ਆਣਾ, ਐਂਟਰੀ ਮਾਰਨੀ।
ਚੱਲ ਨੀ
ਆਪਾਂ ਵੀ ਨਾਨਕੇ ਵੱਲੋਂ ਆ।
ਇੱਧਰ ਆਓ। ਉਹ ਆ ਲੈਣ ਦੇ ਭਾਜੀ ਉਹਨਾਂ ਨੂੰ। ਪਾਣੀ ਦੀ ਬੋਤਲ ਪਿੱਛੇ ਰੱਖ। ਚੱਲ ਹੁਣ ਇੱਧਰ ਹੁਣ ਅੱਜ ਨੀ ਜਿੱਤੇ ਨਾਨਾ ਦਾਦੇ ਕੀ ਆਇਆ ਜਾ ਕਿੱਧਰ ਗਈਆਂ ਨੀ ਕਿੰਦੇ ਦਾਦੇ ਕੀ ਅੱਜ ਟੋ
ਕਹਿਣਾ ਕਹੋ ਨਾ ਕੌਣ ਵਾਲੀ ਕੌਣ।
ਬਿੰਦਰ ਕਿੱਥੇ ਆ? ਬਿੰਦਰ ਕਿੱਥੇ ਆ? ਕੋਈ ਨਹੀਂ ਬੋਲੀ ਭਰਜਾਈ ਗਾਂ ਜਾ।
ਚੱਲ ਗਾਂ ਦੇਉਂਗੀ ਸਾਥ ਦੇ।
ਝੋਲਾ ਪਿੱਛੇ ਮੁੜ ਕੇ ਦੇਖ ਮਾਮਾ, ਮਾਮੀ ਉਧੜ ਗਈ ਓਏ। ਛਾਜੀ ਓਲੇ ਛਾਨਣੀ, ਪਰਾਤੀ ਓਲੇ ਤੂਈ, ਪਰਾਤੀ ਓਲੇ ਤੂਈ। ਦਾਦਕਿਆਂ ਦਾ ਮੇਲ ਆਇਆ, ਸੂਰੀਆਂ ਦਾ ਰਵਾਏ। ਵਾਧੂ ਹੀ ਚੱਲਣਾ, ਵਾਧੂ ਹੀ ਵਾਧੂ ਹੀ ਚੱਲਣਾ। ਚੱਲ ਕਰ, ਚੱਲ ਕਰ, ਏਦਾਂ ਹੀ ਹੁਣ ਕਿਸੇ ਦੀ ਲੱਤ ਲੈ ਜਾਣੀ, ਕਿਸੇ ਦੀ ਬਾਂਹ ਲੈ ਜਾਣੀ।
ਹੋਰ
ਉਹ ਉਧਰ ਨੂੰ ਨੱਠ ਗਏ ਆ। ਉਹ ਕੋਈ ਗੋਲ ਵਾਲ ਦਾ ਤੁਸੀਂ ਨਾਲ ਲੈ ਕੇ ਆਉਂਦੇ ਮਾਮੀਏ।
ਮਾਮਾ ਪਾਣੀ।
ਇਧਰੋਂ ਅਸੀਂ ਹੁੰਦੇ, ਉਧਰੋਂ ਤੁਸੀਂ ਆਉਂਦੇ।
ਆਹੋ ਬਈ, ਤੂੰ ਆਉਣਾ ਸੀ।
ਉਹ ਆਪਣੇ ਸਰੀਕੇ ਨੂੰ ਲੈ ਕੇ ਤੂੰ ਸਰੀਕੇ ਨੂੰ ਲੈ ਕੇ ਆਉਂਦੀ, ਅਸੀਂ ਇਧਰੋਂ ਸੀਗੀਆਂ।
ਚਲੋ ਕੋਈ ਨਹੀਂ, ਆ ਜਾਣੇ ਬੋਲੀਆਂ ਵਾਲੇ।
ਆ ਗਏ, ਆ ਗਏ, ਆ ਗਏ।
ਜੋਤ, ਚੁੰਨੀ ਚੱਕ ਆਪਣੀ।
ਕੰਮ ਵੇ ਕੰਮ ਮਾਮੀ ਕੰਜਰੀ ਮਾਮਾ ਦਾ ਢੱਕਣ। ਤੂੰ ਕੰਮ ਵੇ ਕੰਮ ਮੇਰੇ ਗਲ ਦੀਆਂ ਹਾਰਾ। ਮਾਮੀ ਤਾਂ ਕੰਜਰੀ ਦਾ ਕਿਤਨੇ ਕਜ਼ਾਰ, ਅੱਸੀ ਨੱਬੇ ਡੇਢ ਹਜ਼ਾਰ। ਗਿਣਦੀ ਨੂੰ ਦੇ ਲਿਖਦੀ ਲਿਖਦੀ ਨੂੰ ਕਾਗਜ਼ ਕਾਲਾ, ਕੋਈ ਲੈ ਗਿਆ ਸੁਥਣਾ, ਕੋਈ ਲੈ ਗਿਆ ਨਾਲਾ। ਤੂੰ ਕੰਮ ਵੇ ਕੰਮ ਮੇਰੇ ਗਲ ਦੀ ਹਾਰਾ, ਤੂੰ ਕੰਮ ਵੇ ਕੰਮ ਮੇਰੇ ਗਲ ਦੀ ਹਾਰਾ। ਮਾਮੀ ਕੰਜਰੀ ਗੋਟੇ ਚੁਗਦੀ, ਚੁਗ ਚੁਗ ਲਾ ਲਈ ਤੇਰੀ ਰੇ ਆਰੇ ਆਰੇ ਰੇ ਆਰੇ। ਇੱਧਰ ਤੇਰੀ ਉਧਰ ਤੇਰੀ, ਵਿੱਚ ਮੁੰਡਿਆਂ ਨੇ ਘੇਰੀ ਰੇ ਆਰੇ ਆਰੇ ਰੇ ਆਰੇ।
ਮਾਮੀ ਆਪ ਚ ਪਾਈ ਜਾਂਦੀ ਆ। ਮਾਮੀ ਜਵਾਬ। ਮਾਮੀ ਕੰਜਰੀ ਚੜ ਗਈ ਡੇ ਟੁੱਟ ਗਿਆ ਡਾਣਾ ਆ ਗਈ ਏ ਬੋਚੋ ਬੋਚੋ ਵੇ ਮੁੰਡਿਆ।
ਡੋਡੂ ਸਾ ਤੇ ਡੋਡੂ ਸਾ ਡੋਡੂ ਸਾਟਾ ਬੋਰੀਆਂ ਹੱਲ ਬੱਚੀ ਮੇਰੀ ਰੇ ਰੇ ਯਾਰ। ਮਾਮੀ ਕੰਜਰੀ ਚੜ ਗਈ ਡੇਕ, ਭੱਜ ਗਿਆ ਡਾਣਾ ਆ ਗਈ ਹੇਠ। ਬੋਚੋ ਬੋਚੋ ਵੇ ਮੁੰਡਿਓ, ਸਗਨ ਮਨਾਵੋ ਵੇ ਛੜਿਓ। ਝਾਈ ਕੰਜਰੀ ਚੜ ਗਈ ਡੇਕ, ਭੱਜ ਗਿਆ ਡਾਣਾ ਆ ਗਈ ਹੇਠ। ਬੋਚੋ ਬੋਚੋ ਵੇ ਮੁੰਡਿਓ, ਸਗਨ ਮਨਾਵੋ ਵੇ ਛੜਿਓ। ਭੂਆ ਕੰਜਰੀ ਚੜ ਗਈ ਡੇਕ, ਭੱਜ ਗਿਆ ਡਾਣਾ ਆ ਗਈ ਹੈ। ਬੋਚੋ ਬੋਚੋ ਵੇ ਮੁੰਡਿਓ, ਸਗਨ ਮਨਾਵੋ ਵੇ ਛੜਿਓ। ਦੇਖ ਲੇਖੋ ਲੋਕ ਝੰਡਾ ਗੱਡਿਆ ਮੈਦਾਨ ਵਿੱਚ, ਦੇਖੋ ਲੋਕ ਝੰਡਾ ਗੱਡਿਆ ਮੈਦਾਨ ਵਿੱਚ, ਦੇਖੋ ਲੋਕ ਗਿੱਲਾ ਨਾ ਕਰੀ ਬੀਬੀ ਆਦੀਆਂ ਸਿੱਟਣੀ। ਲੜਾਈ ਦੇ ਵੇਲੇ ਅਸਾਂ ਰੋਜ਼ ਨਾ ਦੇ, ਅਸਾਂ ਨਿਤ ਨਾ ਦੇਣੇ। ਯਾਦ ਕਿੰਨੀ ਸੋਹਣੀ।
ਲਿਆਏ ਛਾਪਾ ਛੱਲੇ ਨੀ ਵਿੱਚ ਸਰੀਕੇ ਦੇ, ਹੋਵੇ ਬੱਲੇ ਬੱਲੇ ਨੀ ਵਿੱਚ ਸਰੀਕੇ ਦੇ, ਬੱਲੇ ਵਿੱਚ ਸਰੀਕੇ ਦੇ, ਉਹ ਪੀਲੀ ਮਿੱਟੀ ਦਾ ਫੇਰ ਦੇ ਪੋਚਾ, ਕਾਦਕਿਆਂ ਦਾ ਕੱਪ ਵੰਡ ਦਿਓ, ਕੀ ਦਾ ਫੇਰ ਦੇ ਪੋਚਾ, ਪੀਲੀ ਮਿੱਟੀ ਦਾ ਫੇਰ ਦੇ ਪੋਚਾ, ਨਾਨਕਿਆਂ ਦਾ ਕੱਪ ਵੰਡ ਦਿਓ।
ਲੋ ਜੀ, ਆਪਾਂ ਹੋ ਗਏ ਹੁਣ ਤਿਆਰ ਤੇ jago ਲਈ, ਤੇ ਹੁਣ ਆਪਾਂ ਚੱਲੇ ਆ। ਆਪਾਂ ਹੁਣ ਦਿਖਾਉਂਦੇ ਹਾਂ jago ਦੀ ਤਿਆਰੀ ਕਿੱਦਾਂ ਹੁੰਦੀ ਆ। ਤੇ ਚਲੋ ਹੁਣ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ। ਲੋ ਜੀ, ਇੱਧਰ ਡੀਜੇ ਲੱਗ ਗਿਆ ਤੇ ਸਟਾਲ ਵੀ ਲੱਗ ਗਿਆ ਤੇ ਸਾਰੇ ਜਾਣੇ ਬੈਠੇ ਆ ਤਿਆਰ ਹੋ ਕੇ। ਦੇਖੋ, ਹੈਲੋ, ਹਾਂਜੀ, ਐ ਭੂਆ ਜੀ ਤਿਆਰ ਹੋ ਗਏ? ਹਾਂ, ਚਲੋ। ਲੋ ਜੀ, jago
ਹਜੇ ਰੁਕ ਬਾਥਰੂਮ ਬੂਥਰੂਮ ਜਾ ਲੈਣ ਦੋ।
jago ਹੋ ਗਈ ਤਿਆਰ।
ਲੈ ਤੂੰ ਅੰਦਰ ਸਾਰਾ ਪਤਾ।
ਮੈਂ ਲੈ ਕੇ ਆਈ ਸੀਗੀ, ਮੈਂ ਹੀ ਮੈਂ ਹੀ ਲੈ ਕੇ ਆਈ ਸੀਗੀ।
ਦੱਸ ਕੇ ਇਹਨੂੰ ਦੱਸਿਆ ਹੋਣਾ।
ਦੱਸਿਆ ਸੀਗਾ, ਹਾਂ, ਕਹਿੰਦਾ ਸੀ ਬੈਟਰੀਆਂ ਵਿੱਚ ਹੀ ਆ, ਇਹਨੂੰ ਆਇਓ।
ਇਹ ਵਧੀਆ ਸਗੋਂ ਦੂਜਾ ਤੇਰੇ ਡੋਂਦਾ ਹੁੰਦਾ ਸਿਰ ਤੇ।
ਹਾਂ।
ਲੋ ਜੀ, ਹੁਣ ਆਪਾਂ ਹੈਗੇ ਆ ਮਨਜੀਤ ਭੂਆ ਦੇ ਘਰੇ, ਕਿਉਂਕਿ jago ਇੱਥੇ ਆਣੀ ਆ ਤੇ ਉਹਦੇ ਸਵਾਗਤ ਲਈ ਆਪਾਂ ਇੱਥੇ ਖੜੇ ਆ। ਇੱਧਰ ਦੇਖ ਸਕਦੇ ਹੋ, ਸਾਰੇ ਜਾਣੇ ਖੜੇ ਹੋਏ ਆ।
ਨਹੀਂ, ਮੈਨੂੰ ਪਤਾ
jago ਦਾ ਇੰਤਜ਼ਾਰ ਹੋ ਰਿਹਾ ਆ ਤੇ ਆਪਣੀ ਗੱਲਬਾਤ ਕਰ ਰਹੇ ਆ। ਸ਼ੋਰ ਮੱਚਿਆ ਹੋਇਆ ਆ ਤੇ jago ਆ ਗਈ ਆ ਤੇ ਫਿਰ ਦਿਖਾਉਂਦੇ ਜਦ jago ਆਉਂਦੇ ਆ।
ਹਾਂਜੀ, ਮਾਸੀ ਵੱਲੋਂ ਕਿਰਪਾ ਹੋ ਗਈ ਹੈ ਜੀ। ਲਓ ਜੀ, ਲਓ ਜੀ, ਮਾਸੀ ਵੱਲੋਂ ਗਿਆਰਾਂ ਸੌ ਰੁਪਏ ਸਕਦੇ ਆ ਜੀ। ਬਹੁਤ ਮੁਬਾਰਕਾਂ ਜੀ। ਇੱਕ ਮਿੰਟ ਜੀ।
ਫੇਰ ਮਾਸੀ ਦੇ ਗਿਆਰਾਂ ਸੌ ਰੁਪਏ ਦੀ
ਆ ਭੈਣ ਵੱਲੋਂ ਵੀ ਜੀ। ਉਹ ਮਾਸੀ ਦੀ ਹੋ ਗਈ ਬਾਬੇ ਵਾਹ, ਭੈਣ ਦੀ ਹੋ ਗਈ ਬਾਬੇ ਵਾਹ, ਮਾਸੀ ਦੀ ਹੋ ਗਈ ਬਾਬੇ ਵਾਹ। ਹਾਂਜੀ, ਸਾਡੀ ਭੈਣ ਦੀ ਹੋ ਗਈ ਬਾਬੇ ਵਾਹ, ਭੈਣ ਦੀ ਹੋ ਗਈ ਬਾਬੇ ਵਾਹ, ਭੈਣ ਦੀ ਹੋ ਗਈ ਬਾਬੇ ਵਾਹ, ਭੈਣ ਦੀ ਹੋ ਗਈ। ਜੀਜਾ ਜੀ, ਗਿਆਰਾਂ ਸੌ ਰੁਪਈਆ ਲੱਗਣਾ, ਫੇਰ ਬਾਬਾ ਹੋਣੀ ਹੈ ਜੀ। ਅੱਛਾ ਜੀ, ਉਹ ਉਹ ਜੀਜੇ ਦੀ ਹੋ ਗਈ ਬਾਬੇ ਵਾਹ, ਜੀਜੇ ਦੀ ਹੋ ਗਈ ਬਾਬੇ ਵਾਹ, ਜੀਜੇ ਦੀ ਹੋ ਗਈ ਬਾਬੇ ਵਾਹ, ਜੀਜੇ ਦੀ ਹੋ ਗਈ। ਹਾਂਜੀ, ਆ ਮਾਸੀ ਕੋਲੋਂ ਤੋਂ ਆ ਗਿਆ, ਭੈਣ ਕੋਲੋਂ ਆ ਗਿਆ, ਇੱਕ ਮਾਸੀ ਰਹਿ ਗਈ ਅਮਰੀਕਾ ਵਾਲੀ।
ਉਹਨਾਂ ਦਾ ਹਲੇ ਨਿਕਲਿਆ ਨਹੀਂ। ਜਾਗੋ ਫੇਰ ਲਾਉਣੀ ਹੈ ਜੀ ਆਪਾਂ। ਵਾਹ ਜੀ ਵਾਹ। ਕੋਈ ਨਹੀਂ, ਇਹਨਾਂ ਤੋਂ ਕਰਾ ਲੈਣੇ ਹੋਰ ਕੀ। ਹਾਂਜੀ, ਮਾਸੀ ਰੇਟ ਤੇ ਘਾਟਾ ਪੂਰਾ ਕਰਤਾ ਆ ਕੇ। ਲਓ ਜੀ ਲਓ। ਲਓ ਜੀ, ਮਾਸੀ ਵੱਲੋਂ ਹਜ਼ਾਰ ਰੁਪਈਆ ਜੀ, ਅਮਰੀਕਾ ਵਾਲੀ ਮਾਸੀ। ਹਾਂਜੀ, ਇੰਗਲੈਂਡ ਵਾਲੀ ਜੀ। ਓ ਵਾਰੀ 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 ਸੀ ਖੱਟਣ ਗਿਆ ਸੀ, ਖੱਟਣ ਲਿਆ ਕੇ ਆਲੇ। ਵਾਰੀ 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 ਸੀ ਖੱਟਣ ਗਿਆ ਸੀ, ਖੱਟਣ ਲਿਆ ਕੇ ਆਲੇ। ਭੰਗੜਾ ਤਾਂ ਸਜਣਾ ਦੇ ਨੱਚਣ ਇੰਗਲੈਂਡ ਵਾਲੇ। ਭੰਗੜਾ ਤਾਂ ਸਜਣਾ ਸਜਣਾ ਇੰਗਲੈਂਡ ਵਾਲੇ। ਇੰਗਲੈਂਡ ਵਾਲਿਆਂ ਦੀ ਹੋ ਗਈ।